ਕਿੰਨੀਆਂ ਬਣਾਏਗੀ ਅਜੂਨੀ ਮੇਰੇ ਲਈ?
100.
100? ਇਹ ਲਿਆਓ ਭਈ ਲਿਆਓ। ਇਹ ਆ ਜੀ ਸਾਡਾ ਗੁਨਤਾਸ ਸਿੰਘ।
JD813 ਵਿੱਚ ਸਭ ਦਾ welcome. ਅੱਜ ਟੋਰਾਂਟੋ ਟੂਰ ਦਾ ਸਾਡਾ ਪਹਿਲਾ ਦਿਨ ਆ। ਅੱਜ ਪਹਿਲੇ ਦਿਨ ਸਾਡਾ ਦੋਹਤਾ ਗੁਨਤਾਸ ਸਿੰਘ ਅਤੇ ਸਾਡੀ ਦੋਹਤੀ ਅਜੂਨੀ, ਇਹ ਆਪਣੀ ਹੱਥੀਂ ਸਾਡੇ ਲਈ ਖਾਣਾ ਤਿਆਰ ਕਰਕੇ ਕਰ ਰਹੇ ਨੇ ਸਾਡੀ ਸੇਵਾ। ਆਓ ਦਿਖਾਉਂਦੇ ਹਾਂ। ਇਹ ਆ ਜੀ ਸਾਡੀ ਦੋਹਤੀ ਅਜੂਨੀ, ਇਸ ਦੀ ਉਮਰ 4 ਸਾਲ ਅਤੇ 10 ਮਹੀਨੇ ਆ। ਇਹ ਅੱਜ ਖਾਣਾ ਬਣਾ ਰਹੇ ਨੇ ਸਾਡੇ ਲਈ। ਇਹ ਗੁਨਤਾਸ, ਇਸ ਦੀ ਉਮਰ 14 ਅਕਤੂਬਰ ਨੂੰ 10 ਸਾਲ ਹੋ ਜਾਣੀ ਆ। ਪਹਿਲੇ ਸਾਨੂੰ ਏਅਰਪੋਰਟ ਤੋਂ ਲੈ ਕੇ ਵੀ ਆਏ ਨੇ ਦੋਵੇਂ ਜਣੇ, ਕਿਉਂਕਿ ਅੱਜ ਇਹਨਾਂ ਨੇ ਸਕੂਲ ਦੇ ਵਿੱਚ ਛੁੱਟੀ ਕਰ ਲਈ ਸੀ ਸਾਨੂੰ ਲੈਣ ਜਾਣ ਲਈ। ਇਹ ਦੇਖੋ ਜੀ, ਸਾਡੀ ਦੋਹਤੀ ਅਜੂਨੀ ਸਾਡੇ ਲਈ ਰਾਤ ਨੂੰ ਖਾਣਾ ਬਣਾ ਰਹੀ ਹੈ।
ਜੀ ਸਾਡੀ
ਦੇਖੋ, ਇਹ ਰੋਟੀਆਂ ਬਣਾ ਰਹੀ ਹੈ।
ਅਜੂਨੀ। ਮੇਰੇ ਵਾਸਤੇ। ਇਹ ਮੇਰੇ ਵਾਸਤੇ ਪਰੌਂਠੇ ਬਣ ਰਹੇ ਆ। ਅਜੂਨੀ, ਬਣ ਗਿਆ?
ਨਹੀਂ।
ਅੱਛਾ, ਇੱਕ ਬਣ ਗਿਆ ਸੀ, ਹੈਂ?
ਇੱਕ ਬਣ ਗਿਆ।
ਹਾਂ, ਆਹ ਇੱਕ ਇਹਨੇ ਬਣਾ ਤੀ ਆ ਤੇ ਹੁਣ ਹੋਰ ਬਣਾ ਰਹੀ ਆ। ਮੈਨੂੰ ਕਹਿੰਦੀ ਵੀ ਰੋਟੀ ਮੈਂ ਤੁਹਾਨੂੰ ਖਵਾਉਣੀ ਆ ਨਾਨਾ ਜੀ ਅੱਜ। ਇਹ ਮੇਰੇ ਵਾਸਤੇ। ਬਣਾਓ, ਬਣਾਓ, ਬਣਾਓ ਰੋਟੀ। ਸ਼ਾਬਾਸ਼, ਬਣਾ ਦਿਓ। ਕਿੰਨੀਆਂ ਬਣਾਏਗੀ ਅਜੂਨੀ ਮੇਰੇ ਲਈ?
100.
100? 100 ਮੇਰੀ ਰੋਟੀ ਬਣਾਉਣੀ ਆ ਤੂੰ? ਠੀਕ ਆ, ਬਣਾ ਦੇ ਫਿਰ, ਠੀਕ ਆ, ਓਕੇ। ਓ ਬੱਲੇ, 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 ਅਜੂਨੀ ਮੇਰੇ ਵਾਸਤੇ ਰੋਟੀ ਬਣਾ ਕੇ ਲਿਆਈ ਹੈ। ਲਿਆਓ ਭਈ ਲਿਆਓ। ਓ ਵਾਹ ਜੀ ਵਾਹ, ਵਾਹ ਜੀ ਵਾਹ, thank you ਜੀ। ਇਹ ਆ ਜੀ ਮੇਰੇ ਵਾਸਤੇ ਲਿਆਈ ਰੋਟੀ ਬਣਾ ਕੇ ਅਜੂਨੀ ਸਪੈਸ਼ਲ। ਇਹ ਆ ਜੀ ਸਾਡਾ ਗੁਨਤਾਸ ਸਿੰਘ, ਇਹਨੇ ਮੇਰੇ ਵਾਸਤੇ ਸਪੈਸ਼ਲ ਮਟਨ ਬਣਾਇਆ। ਦੇਖੋ, ਆਪਣੇ ਹੱਥਾਂ ਦੇ ਨਾਲ ਬਣਾ ਕੇ ਲਿਆਇਆ ਤੇ ਕਹਿੰਦਾ ਜੀ, ਨਾਨਾ ਜੀ, ਇਹ ਤੁਹਾਡੇ ਵਾਸਤੇ ਸਪੈਸ਼ਲ ਮੈਂ ਬਣਾਇਆ। ਅਜੂਨੀ ਮੇਰੇ ਲਈ ਰੋਟੀਆਂ ਬਣਾ ਰਹੀ ਆ, ਇਹ ਗੁਨਤਾਸ ਨੇ ਮੇਰੇ ਵਾਸਤੇ ਮਟਨ ਬਣਾਇਆ। ਇਹ ਆਪਣੀ ਟੋਰਾਂਟੋ ਦੇ ਵਿੱਚ ਅੱਜ ਪਹਿਲੇ ਦਿਨ ਦੀ ਸੇਵਾ ਹੋ ਰਹੀ ਹੈ ਜੀ।
ਗੁਨਤਾਸ, ਕੀ ਕੀ ਪਾਇਆ ਇਹਦੇ ਚ? ਤੇ ਬਹੁਤ ਸਮੈਲ ਆ ਰਹੀ ਹੈ ਇਹਦੀ ਤੇ।
ਮਟਨ।
ਖੁਸ਼ਬੂ ਬਹੁਤ ਵਧੀਆ ਆ ਰਹੀ ਹੈ, ਹੈਂ?
ਮਟਨ।
ਹਾਂ, ਠੀਕ ਆ, ਠੀਕ ਆ, ਓਕੇ, thank you ਜੀ।
ਇਹ ਤੁਹਾਨੂੰ ਦਿਖਾਇਆ ਜੀ ਕਿ ਸਾਡੇ ਦੋਹਤੀ ਅਤੇ ਦੋਹਤਾ ਕਿੱਦਾਂ ਆਪਣੇ ਹੱਥਾਂ ਦੇ ਨਾਲ ਸਾਡੇ ਲਈ ਟੋਰਾਂਟੋ ਦੇ ਵਿੱਚ ਪਹਿਲੇ ਦਿਨ ਦਾ ਖਾਣਾ ਤਿਆਰ ਕਰ ਰਹੇ ਨੇ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।
ਮੈਨੂੰ ਕਹਿੰਦੀ ਪਾਉਣੀ ਆ ਨਾਨਾ ਜੀ।